ਜੁਲਾਈ 2024 ਤੋਂ ਲੈ ਕੇ ਹੁਣ ਤੱਕ ਕਾਉਂਸਲ ਨੇ ਤਿੰਨ ਵਿਸ਼ੇਸ਼ ਮੀਟਿੰਗਾਂ ਆਯੋਜਿਤ ਕਰ ਚਾਰ ਵੱਖ-ਵੱਖ ਪ੍ਰਾਪਰਟੀ ਟਾਈਟਲਸ ਤੇ ਨੋਟਿਸ ਜਾਰੀ ਕੀਤਾ ਹੈ, ਜਿਸ ਕਾਰਨ ਸੱਤ ਪ੍ਰਾਪਰਟੀ ਓਨਰਸ ਪ੍ਰਭਾਵਿਤ ਹੋਏ ਨੇ। ਇਹ ਨੋਟਿਸ ਕਮਿਊਨਿਟੀ ਚਾਰਟਰ ਦੇ ਸੈਕਸ਼ਨ 57 ਦੇ ਅਧੀਨ ਲਾਗੂ ਕੀਤਾ ਗਿਆ ਹੈ। ਇਨ੍ਹਾਂ ਵਿੱਚੋਂ ਇੱਕ 9397 132 ਸਟਰੀਟ ਤੇ ਸਥਿਤ ਪ੍ਰਾਪਰਟੀ ਮਾਲਕ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਉਨ੍ਹਾਂ ਕੋਈ ਜਵਾਬ ਨਹੀਂ ਦਿੱਤਾ। ਹਾਲਾਂਕਿ ਸਿਟੀ ਸਟਾਫ ਕਈ ਸਾਲਾਂ ਤੋਂ ਅਜਿਹੇ ਮਾਮਲਿਆਂ ਤੇ ਕਾਰਵਾਈ ਕਰ ਰਹੀ ਹੈ ਅਤੇ ਇਸ ਲਈ ਇੱਕ ਟਾਸਕ ਫੋਰਸ ਦਾ ਗਠਨ ਵੀ ਕੀਤਾ ਗਿਆ ਹੈ, ਪਰ ਇਸ ਤਰ੍ਹਾਂ ਦੇ ਮਾਮਲਿਆਂ ਦੀ ਗਿਣਤੀ ਹਾਲੇ ਵੀ ਕਾਫੀ ਵੱਧ ਹੈ।
2022 'ਚ ਸੀਗੇ 1557, 2023 'ਚ ਸੀਗੇ 2330 ਤੇ 2024 'ਚ ਸੀਗੇ 2046। ਸੋ ਤੁਸੀਂ ਦੇਖ ਰਹੇ ਹੋ ਵੀ ਟ੍ਰੈਂਡ ਕਈ ਵਾਰ ਵੱਧਦਾ ਜਾਂਦਾ ਹੈ, ਪਰ ਮੇਰਾ ਮੈਸੇਜ ਇਹੀ ਹੈ ਵੀ ਚਲੋ ਠੀਕ ਹੈ, ਤੁਸੀਂ ਲੀਗਲੀ ਇੱਕ ਸੈਕੰਡਰੀ ਸੂਈਟ ਤੁਹਾਨੂੰ ਅਲਾਉਡ ਹੈ, ਇੱਕ ਘਰ ਦੇ ਵਿੱਚ ਇੱਕ ਸਿੰਗਲ ਡਵੈਲਿੰਗ 'ਚ ਇੱਕ ਸੈਕੰਡਰੀ ਸੂਈਟ ਅਲਾਉਡ ਹੈ, ਪਰ ਜਦੋਂ ਤੁਸੀਂ ਦੋ ਜਾਂ ਤਿੰਨ ਜਾਂ ਹੁਣ ਅਸੀਂ ਲਾਸਟ ਐਗਜ਼ਾਮਪਲ ਸੀਗਾ 17 ਲੋਕੀ ਰਹਿੰਦੇ ਸੀਗੇ ਇੱਕ ਘਰ ਵਿੱਚ। ਸੋ ਹੁਣ ਤੁਸੀਂ ਉਹ ਦੇਖੋ ਵੀ 17 ਲੋਕੀ, ਹੌਟ ਪਲੇਟਸ ਜਾਂ ਸਟੋਵਸ, ਬਹੁਤ ਹੀ ਤੁਹਾਡੀ ਜਿੱਦਾਂ ਲਾਈਫ ਆ ਉਹ ਰਿਸਕ ਤੇ ਆ। ਹੋਮ ਓਨਰਸ ਜਿਹੜੇ ਆ, ਅਸੀਂ ਉਹਨਾਂ ਨੂੰ ਇਹੀ ਮੈਸੇਜ ਦਿੰਦੇ ਆ ਵੀ ਜਾਂ ਬੇਨਤੀ ਕਰਦੇ ਆ ਵੀ ਇਦਾਂ ਦੇ ਕੰਮ 'ਚ ਨਾ ਇੰਗੇਜ ਹੋਵੋ, because ਜਿਹੜੇ ਆਪਣਾ ਭਾਈਚਾਰਾ ਹੀ ਆ, ਆਪਣੇ ਭਾਈਚਾਰੇ 'ਚ ਹੀ ਲੋਕੀ ਆ ਜਿਹੜੇ ਇੱਥੇ ਤੁਹਾਡੇ ਕੋਲ ਰਹਿ ਰਹੇ ਆ, ਤੁਹਾਡੇ ਘਰਾਂ 'ਚ ਰਹਿ ਰਹੇ ਆ, ਉਹਨਾਂ ਦੀ ਸੇਫਟੀ ਨਾ ਕੰਪਰੋਮਾਈਜ਼ ਕਰੋ, because ਜਿਹੜੇ ਇਲੀਗਲ ਅਸੀਂ ਕੰਸਟਰਕਸ਼ਨ ਕੀਤੀ ਹੁੰਦੀ ਹੈ, ਇਲੀਗਲ ਇਲੈਕਟ੍ਰੀਕਲ, ਪਲੰਬਿੰਗ, ਕਈ ਮਸਲੇ ਖੜੇ ਹੋ ਸਕਦੇ, ਫਾਊਂਡੇਸ਼ਨ ਕੰਪਰੋਮਾਈਜ਼ ਕੀਤੀ ਹੁੰਦੀ ਹੈ, ਸਟਰਕਚਰ ਨੂੰ ਕੰਪਰੋਮਾਈਜ਼ ਕੀਤਾ ਹੁੰਦਾ ਹੈ।
ਸਿਟੀ ਦੇ ਬਾਇਲਾਅ ਆਫੀਸਰ ਜੈਜ਼ ਜੌਹਲ ਅਨੁਸਾਰ ਇਹ ਨੋਟਿਸ ਕਈ ਮਹੀਨਿਆਂ ਦੀ ਜਾਂਚ ਅਤੇ ਕਾਰਵਾਈ ਤੋਂ ਬਾਅਦ ਜਾਰੀ ਕੀਤੇ ਜਾਂਦੇ ਹਨ, ਜਿਨ੍ਹਾਂ ਨੂੰ ਅਦਾਲਤ ਵਿੱਚ ਚੁਣੌਤੀ ਦੇਣਾ ਵੀ ਕਾਫੀ ਮੁਸ਼ਕਿਲ ਹੁੰਦਾ ਹੈ।
ਸੈਕਸ਼ਨ 57 ਜਿਹੜੀ ਹੀਅਰਿੰਗ ਹੈ ਉਹ ਬਹੁਤ ਸੋਲਿਡ ਹੈ ਉਸ, I mean, it's one of the ways to deal with this problem, but ਇਹ ਹੈ ਵੀ ਜਦੋਂ ਤੁਹਾਡੀ ਪ੍ਰਾਪਰਟੀ ਦੇ ਟਾਈਟਲ ਤੇ ਚਲਾ ਗਿਆ, ਫਿਰ ਬੜਾ ਮੁਸ਼ਕਲ ਹੋ ਜਾਂਦਾ ਤੁਹਾਨੂੰ ਘਰ ਵੇਚਣਾ ਜਾਂ ਇਵਨ ਸਮਟਾਈਮਸ ਮੋਰਗੇਜ ਲਈ, ਇੰਸ਼ੋਰੈਂਸ ਲਈ, ਉਹ ਸਾਰੀਆਂ ਪ੍ਰੋਬਲਮਸ ਤੁਹਾਨੂੰ ਆ ਸਕਦੀਆਂ। ਅਸੀਂ ਕੋਰਟ 'ਚ ਵੀ ਇੰਜੰਕਸ਼ਨ ਲਿਆ ਸਕਦੇ ਹਾਂ, court injunction, which is a process, ਤੇ ਉਹਦੇ ਤੋਂ ਵੀ ਅਸੀਂ ਗਾਂਹ ਤੋਂ ਗਾਂਹ ਇਵਨ ਡਿਮੋਲਿਸ਼ ਤੱਕ ਗੱਲ ਜਾ ਸਕਦੀ ਹੈ। ਇਗਨੋਰ ਕਰਕੇ ਜਾਂ ਬਾਇਲਾਅ ਅਫਸਰ ਨਾਲ ਨਾ ਗੱਲ ਕਰਕੇ ਜਾਂ ਫੋਨ ਨਾ ਆਨਸਰ ਕਰਕੇ, ਬਿਲਡਿੰਗ ਆਫਸਰਸ ਨਾਲ ਗੱਲ ਨਾ ਕਰਕੇ, ਇੰਸਪੈਕਟਰਸ ਨਾਲ, ਉਹ ਤੁਹਾਡੀ ਗੱਲ ਨਹੀਂ ਬਣਨੀ, ਰਾਈਟ? ਸੋ ਤੁਹਾਨੂੰ ਇਗਨੋਰ ਨਹੀਂ ਕਰ ਸਕਦੇ, you have to deal with it.
Trevor Walsh ਨੇ ਆਖਿਆ ਕਿ ਉਸਾਰੀ ਤੋਂ ਬਾਅਦ ਪੋਸਟ ਇਨਸਪੈਕਸ਼ਨ ਸੁਖਾਲੀ ਨਹੀਂ ਅਤੇ ਆਮ ਤੌਰ ਤੇ ਜਨਤਕ ਸ਼ਿਕਾਇਤ ਦੇ ਆਧਾਰ ਤੇ ਹੀ ਐਕਸ਼ਨ ਲਿਆ ਜਾਂਦਾ ਹੈ।
Yeah, so basically, once we issue a building permit for construction, our building inspectors attend the site multiple times throughout the construction to monitor the work to make sure that it's built safely and in a healthy way for the occupants down the road.
Once a building has been completed and we grant occupancy to it, then sometimes our inspectors are in the areas, or quite often we do hear from other community members that they see additional construction happening afterwards. And really, when we receive those complaints from concerned community members, we want to be able to react to those and attend to the sites where further construction is happening that's beyond the scope of the building permit.
ਉਹਨਾਂ ਇਹ ਵੀ ਆਖਿਆ ਕਿ ਸੂਬਾ ਸਰਕਾਰ ਦੀਆਂ ਨੀਤੀਆਂ ਦੇ ਮੁਤਾਬਿਕ ਸਰੀ ਸ਼ਹਿਰ ਵੀ ਹਾਊਸਿੰਗ ਕ੍ਰਾਈਸਿਸ ਨਾਲ ਨਜਿੱਠਣਾ ਚਾਹੁੰਦਾ ਹੈ, ਪਰ ਗੈਰ ਕਾਨੂੰਨੀ ਉਸਾਰੀਆਂ ਇਸ ਸਮੱਸਿਆ ਦਾ ਹੱਲ ਨਹੀਂ।
And really, that's what achieving and obtaining building permits is able to do for us, is to make sure that that housing that we need in our community meets the quality and standards that we would expect for health and safety in the community. When we're not doing building permits for those, what we end up seeing is we end up seeing substandard housing that can potentially put those occupants at risk when they're living in those units. So we really want to be able to see that housing meeting that minimum standard for health and safety in the province.
ਸ਼ਹਿਰ ਵਿੱਚ ਗੈਰ ਉਸਾਰੀ ਗਤੀਵਿਧੀਆਂ ਨੂੰ ਰੋਕਣ ਲਈ ਸਿਟੀ ਆਫ ਸਰੀ ਵੱਲੋਂ ਸਖਤ ਕਦਮ ਚੁੱਕੇ ਜਾ ਰਹੇ ਨੇ, ਤਾਂ ਕਿ ਬਿਲਡਿੰਗ ਬਾਇਲਾਜ਼ ਦੀ ਉਲੰਘਣਾ ਕਰਨ ਵਾਲੇ ਪ੍ਰਾਪਰਟੀ ਓਨਰਸ ਨੂੰ ਜਵਾਬਦੇਹ ਬਣਾਇਆ ਜਾ ਸਕੇ। ਉੱਥੇ ਹੀ ਬਿਲਡਰਸ ਦਾ ਕਹਿਣਾ ਹੈ ਕਿ ਜੇਕਰ ਸਿਟੀ ਆਫ ਸਰੀ ਆਪਣੇ ਪ੍ਰੋਸੀਜਰ ਵਿੱਚ ਪਾਰਦਰਸ਼ਿਤਾ ਲੈ ਕੇ ਆਉਂਦੀ ਹੈ, ਤਾਂ ਲੋਕਾਂ ਨੂੰ ਇਸ ਸਮੱਸਿਆ ਪ੍ਰਤੀ ਜਾਗਰੂਕ ਕੀਤਾ ਜਾ ਸਕਦਾ ਹੈ।
ਹੁਣ ਤੁਸੀਂ ਦੇਖੋ ਵੀ ਘਰ ਕਿੰਨੇ ਪੁਰਾਣੇ ਲੋਕਾਂ ਦੇ ਘਰ ਬਣੇ, ਬਟ ਉਹਨਾਂ ਦੇ ਵਿੱਚ ਬੇਸਮੈਂਟਾਂ ਹੈਗੀਆਂ। ਹੁਣ ਸਿਟੀ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਥੋੜੀ ਦੇਖ ਰਹੀ ਹੈ ਵੀ they are like as per building code or not. But ਹੁਣ ਜਿਹਨੇ ਬਣਾਈ ਲਈ, ਤੁਸੀਂ ਉਹਨਾਂ ਨੂੰ ਦੇਖਿਆ ਵੀ ਉਹਨਾਂ ਦੇ ਘਰ ਦੇ ਅੰਦਰ ਅੰਦਰ not adding an additional building, they are in the setbacks, ਹਨਾ, ਉਹਨਾਂ ਨੂੰ ਤੁਸੀਂ ਪਾਸ ਕਰ ਦਿਓ। ਉਹਨਾਂ ਨੇ ਕੀ ਕਰਨਾ, ਸਿਟੀ ਨੇ ਭੇਜ ਦੇਣੀ ਆ, ਹਨਾ, ਉਹਨਾਂ ਨੇ ਸਿਟੀ ਨੇ ਐਡ ਕਰ ਦੇਣੇ ਆ ਟੈਕਸਿਸ, ਟੈਕਸਿਸ ਐਡ ਕਰ ਦੇਣੇ ਜਿੱਦਣ ਸਟਾਪ ਵਰਕ ਲੱਗ ਜਾਣਾ, ਪਲੱਸ $1000 ਫਾਈਨ ਵੀ ਕਰ ਦੇਣਾ। ਬਟ ਪਾਸ ਕਰਨ ਲਈ ਉਹਨੂੰ ਬਹੁਤ ਝੰਜਟ ਕਰ ਦੇਣਾ ਵੀ ਤੂੰ ਆਹ ਵੀ ਲੈ ਕੇ ਆ, ਤੂੰ ਇਹ ਵੀ ਕਰ, ਉਹ ਵੀ ਕਰ। ਉਹ 7-8 ਮਹੀਨੇ, 9 ਮਹੀਨੇ ਉਹ ਫਰਸਟ੍ਰੇਸ਼ਨ ਹੋ ਜਾਂਦੀ ਆ ਬੰਦੇ ਨੂੰ ਤੇ ਬੰਦਾ ਕਮਲਾ ਹੋ ਜਾਂਦਾ। ਸੋ ਬਿਲਡਰ ਨਹੀਂ ਰਿਕਮੈਂਡ ਕਰਦਾ ਕਿਸੇ ਨੂੰ ਵੀ ਤੁਸੀਂ ਐਦਾਂ ਕਰੋ, ਬਟ ਜਿਨ੍ਹਾਂ ਨੇ ਕਰ ਲਿਆ ਹੁਣ ਉਹਨਾਂ ਦਾ ਕੋਈ ਹੱਲ ਕੱਢੋ।
ਉੱਥੇ ਹੀ ਇੰਜੀਨੀਅਰ ਅਤੇ ਰੀਅਲਟਰ ਬਿਰਿੰਦਰ ਨੇ ਆਖਿਆ ਕਿ ਸਟਾਪ ਵਰਕ ਆਰਡਰਸ ਜਾਰੀ ਹੋਣ ਤੋਂ ਬਾਅਦ ਉਹਨਾਂ ਨੂੰ ਪਰਮਿਟ ਦੀ ਮਨਜ਼ੂਰੀ ਨਾਲ ਜੁੜੀਆਂ ਕਈ ਕਾਲਾਂ ਪ੍ਰਾਪਤ ਹੁੰਦੀਆਂ ਹਨ। ਹਾਲਾਂਕਿ ਲੰਬਾ ਪਰਮਿਟ ਪ੍ਰੋਸੈਸ ਕਈ ਵਾਰ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਬਣਦਾ ਹੈ।
ਜੇ ਮੈਂ ਸਟਾਪ ਵਰਕ ਆਰਡਰ ਦੀ ਗੱਲ ਕਰਾਂ ਕਿ ਮੈਨੂੰ ਪਰਸਨਲੀ ਐਵਰੀ ਮੰਥ ਆਲਮੋਸਟ 30 ਤੋਂ 40 ਫੋਨ ਕਾਲਸ ਆ ਜਾਂਦੇ ਨੇ। ਕਈ ਵਾਰੀ ਇੱਕ ਦਿਨ ਦੇ ਵਿੱਚ ਦੋ ਦੋ ਚਾਰ ਚਾਰ ਫੋਨ ਕਾਲਸ ਆ ਜਾਂਦੀਆਂ ਨੇ ਕਿ ਸਾਡੇ ਸਟਾਪ ਵਰਕ ਆਰਡਰ ਲੱਗਿਆ ਵਾ, ਸਾਨੂੰ ਲੈਟਰ ਚਾਹੀਦੀ ਆ। ਦੇਖੋ, ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ, ਉਹ ਇਹ ਸੋਚਦੇ ਆ ਵੀ ਇੰਜੀਨੀਅਰ ਇੱਕ ਤਰ੍ਹਾਂ ਦੀ ਅਪਰੂਵਲ ਦੇ ਦੂਗਾ ਤੇ ਸਾਡਾ ਸਟਾਪ ਵਰਕ ਆਰਡਰ ਉਤਰ ਜੂਗਾ। ਉਹਨਾਂ ਨੂੰ ਪ੍ਰੋਪਰ ਪ੍ਰੋਸੀਜਰ ਦਾ ਨਹੀਂ ਪਤਾ। ਜਦੋਂ ਤੁਸੀਂ ਸਿਟੀ ਕੋਲੇ ਬਿਲਡਿੰਗ ਪਰਮਿਟ ਅਪਲਾਈ ਕਰ ਦਿੰਦੇ ਹੋ, 3 ਟੂ 6 ਮੰਥ ਲੱਗ ਜਾਂਦੇ ਆ।
ਸਿਟੀ ਵੱਲੋਂ ਬਿਲਡਿੰਗ ਬਾਇਲਾਅ ਦੀ ਪਾਲਣਾ ਕਰਨ ਲਈ ਉਤਸ਼ਾਹਿਤ ਕਰਨ ਦੇ ਨਾਲ-ਨਾਲ ਇਹ ਵੀ ਯਕੀਨੀ ਬਣਾਇਆ ਜਾਂਦਾ ਹੈ ਕਿ ਘਰ ਘੱਟੋ-ਘੱਟ ਸਿਹਤ ਅਤੇ ਸੁਰੱਖਿਆ ਦੇ ਮਿਆਰ ਅਨੁਸਾਰ ਬਣਾਏ ਗਏ ਹਨ। ਪਰ ਇਸ ਦੇ ਨਾਲ ਹੀ ਜਿੱਥੇ ਗੈਰ ਕਾਨੂੰਨੀ ਨਿਰਮਾਣ ਨੂੰ ਸੰਬੋਧਨ ਕਰਨਾ ਮਹੱਤਵਪੂਰਨ ਹੈ, ਉੱਥੇ ਹੀ ਸ਼ਹਿਰ ਨੂੰ ਪਰਮਿਟ ਪ੍ਰੋਸੈਸ ਨੂੰ ਸਾਧਾਰਨ ਕਰਨ ਤੇ ਵੀ ਕੰਮ ਕਰਨਾ ਚਾਹੀਦਾ ਹੈ, ਤਾਂ ਜੋ ਸ਼ਹਿਰ ਦੇ ਵਸਨੀਕਾਂ ਨੂੰ ਸਪਸ਼ਟ ਦਿਸ਼ਾ ਨਿਰਦੇਸ਼ ਅਤੇ ਸਮੱਸਿਆਵਾਂ ਨੂੰ ਬਿਨਾਂ ਲੋੜੀਂਦੇ ਜੁਰਮਾਨਿਆਂ ਤੋਂ ਹੱਲ ਕਰਨ ਲਈ ਸਹਿਯੋਗ ਪ੍ਰਦਾਨ ਕੀਤਾ ਜਾਵੇ। ਪਰ ਇਹ ਲੋਕਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਮੌਜੂਦਾ ਨਿਯਮਾਂ ਦੀ ਪਾਲਣਾ ਕਰਨ। ਪਰਮੀਤ ਕਾਮਰਾ, ਓਮਨੀ ਨਿਊਜ਼, ਸਰੀ।